ਲਓ ਵੀ ਮਿੱਤਰੋ, ਅੱਜ ਵੱਡੇ ਕੱਦ ਦੀ ਵਛੇਰੀ ਵੀ ਲਿਆਤੀ ਤੇ ਦੂਜੀ ਗੱਲ ਗੱਭਣ ਵੀ ਚੈੱਕ ਪਾਸ ਆ ਤੇ ਹੈ ਵੀ ਚੈਂਪੀਅਨ ਘੋੜੇ ਤੋਂ। ਆਪਦੀ ਬਲੱਡ ਲਾਈਨ ਵੀ ਪੂਰੀ ਤਕੜੀ ਹੈ, ਪੰਜਾਬ ਨਸਲ ਦੀ ਹੈ। ਕਿਹੜੇ ਘੋੜੇ ਦੀ ਹੈ, ਸਾਰੀ ਡਿਟੇਲ ਦਵਾਂਗੇ। ਹਜੇ ਬੱਚੀ ਪੂਰੀ ਦੋ ਦੰਦ ਵੀ ਨਹੀਂ ਹੋਈ, ਪਹਿਲਾਂ ਹੀ ਦੱਸ ਦਿੰਦਾ, ਦੋ ਦੰਦ ਹੋਈ ਨਹੀਂ ਸੀ ਤੇ ਕੱਦ ਤੁਹਾਡੇ ਸਾਹਮਣੇ ਆ ਤੇ ਚੰਗੀ ਕੱਦ ਦਾ ਕਰਕੇ ਆਪਾਂ ਮੇਟ ਕਰਾਤੀ ਸੀ, ਹੀਟ ਬਹੁਤ ਸਹੀ ਸੀ ਤੇ ਗੱਭਣ ਚੈੱਕ ਪਾਸ ਹੋ ਗਈ। ਸਾਰੀ ਡਿਟੇਲ ਦਵਾਂਗੇ, ਕਿਹੜੇ ਘੋੜੇ ਦੀ ਆਪ ਆ, ਕਿਹੜੇ ਘੋੜੇ ਤੋਂ ਗੱਭਣ ਆ, ਕੀ ਹਾਈਟ ਆ, ਕਿੰਨੀ ਉਮਰ ਆ। ਬਸ ਵੀਡੀਓ ਚਾਰ ਮਿੰਟਾਂ ਦੀ, ਚਾਰ ਮਿੰਟ ਹੀ ਦੇ ਦਿਓ ਪੂਰੇ। ਫਿਰ ਉਸ ਤੋਂ ਬਾਅਦ ਜੇ ਤੁਹਾਡੇ ਫਿੱਟ ਹੋਈ ਫੋਨ ਲਾ ਲਿਓ। ਤੇ ਪਹਿਲਾਂ ਤਾਂ ਸਵਾਗਤ ਆ ਤੁਹਾਡਾ ਸਾਰੇ ਭਰਾਵਾਂ ਦਾ ਆਪਣੇ YouTube channel Baba Jita Stud Farm YouTube channel ਤੇ। ਤੇ ਦੂਜਾ ਜਿਹੜੇ ਮੇਰੇ ਭਰਾ Facebook page ਦੇ ਰਾਹੀਂ ਇਹ ਵੀਡੀਓ ਦੇਖ ਰਹੇ ਆ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ, ਜੀ ਆਇਆਂ ਨੂੰ। ਤੇ ਅੱਜ ਮਿੱਤਰੋ ਤੁਹਾਡੇ ਲਈ, ਜਿਵੇਂ ਮੈਂ ਵੀਡੀਓ 'ਚ ਪਹਿਲਾਂ ਬੋਲਿਆ, ਨੀਲੀ ਵਛੇਰੀ ਲਿਆਇਆ, ਪੰਜਾਬ ਨਸਲ ਦੀ ਹੈ, ਮੱਝੂ ਕੇ ਖਾਨਦਾਨ ਚੋਂ ਆ। ਹਜੇ ਦੋ ਦੰਦ ਹੋਈ ਨਹੀਂ ਬੱਚੀ ਤੇ ਗੱਭਣ ਚੈੱਕ ਕਰਾਤੀ ਆਪਾਂ, ਸਵਾਰੀ ਦੀ ਪਾਸ ਆ, ਕੱਦ ਕੁੱਦ ਬਹੁਤ ਆ, ਸਾਰਾ ਤੁਹਾਡੇ ਸਾਹਮਣੇ, ਰਾਜੀ ਲਿੱਸੀ ਸਾਰੀ ਦੇਖ ਲੈਣੀ, ਬਣਤਰਾਂ ਬਰੀਕੀਆਂ ਤੇ ਕੱਲੀ ਕੱਲੀ ਚੀਜ਼ ਦੀ ਡਿਟੇਲ ਦਵਾਂਗੇ। ਤੇ ਵੀਡੀਓ ਪੂਰੀ ਦੇਖ ਲਿਓ, ਕਮੈਂਟਾਂ 'ਚ ਜ਼ਰੂਰ ਦੱਸਿਓ ਕਿਵੇਂ ਦੀ ਲੱਗੀ ਵੀਡੀਓ। ਤੇ ਦੂਜੀ ਗੱਲ, ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਆ, ਉਹਨਾਂ ਨੂੰ ਬੇਨਤੀ ਆ ਵੀ ਭਰਾਵੋ ਚੈਨਲ ਸਬਸਕ੍ਰਾਈਬ ਕਰ ਲਿਓ, ਆਪਣੇ ਚੈਨਲ ਤੇ ਰੋਜ਼ ਸੇਲ ਵਾਲੇ ਜਾਨਵਰ ਦੀ ਵੀਡੀਓ ਆਉਂਦੀ ਆਉਂਦੀ ਆ। ਤੇ ਲਾਈਕ ਕਮੈਂਟ ਤੇ ਸ਼ੇਅਰ ਕਰ ਦਿਓ ਵੀ ਜਿਹੜਾ ਇੰਨੀ ਟੌਪ ਦੀ ਵਛੇਰੀ, ਚੰਗੀ ਵਛੇਰੀ ਭਾਲਦਾ ਹੋਇਆ ਤਾਂ ਉਹ ਫੋਨ ਲਾ ਲੇ ਤੇ ਉਹਦੇ ਤਾਈਂ ਵੀਡੀਓ ਪਹੁੰਚ ਜੇ। ਤੇ ਆਜੋ ਵੱਧਦੇ ਹਾਂ ਆਪਾਂ ਵੀਡੀਓ ਵੱਲ ਨੂੰ। ਦੋਸਤੋ ਵਛੇਰੀ ਆ ਨੀਲੀ, ਉਮਰ ਹੈਗੀ ਛੱਬੀ ਸਤਾਈ ਕੁ ਮਹੀਨੇ, ਹਜੇ ਪੂਰੀ ਦੋ ਦੰਦ ਹੋਈ ਨਹੀਂ, ਦੋ ਦੰਦ ਸ਼ੁਰੂ ਹੁੰਦੀ ਹੈ, ਇੱਕ ਪਾਸੇ ਦੀਆਂ ਟੋਪੀਆਂ ਲਾਈਆਂ, ਚਾਹੇ ਆ ਕੇ ਮੂੰਹ ਪੱਟ ਕੇ ਦੇਖ ਲਿਓ। ਤੇ ਖਾਨਦਾਨ ਬਾਰੇ ਆਪਾਂ ਪਹਿਲਾਂ ਸ਼ੁਰੂ ਹੀ ਖਾਨਦਾਨ ਬਾਰੇ ਹੁੰਦੇ ਹਾਂ, ਕੋਈ ਰਾਜੀ ਲਿੱਸੀ ਦਾ ਸਾਰੀ ਤੁਸੀਂ ਵੀਡੀਓ ਦੇ ਵਿੱਚ ਦੇਖ ਲੈਣੀ ਆ, ਜਿਹੜੀ ਬਾਡੀ ਦੀਆਂ ਬਣਤਰਾਂ ਬਰੀਕੀਆਂ ਸਾਰੀਆਂ ਹੀ ਦੇਖ ਲੈਣੀ, ਉਹ ਆਪਾਂ ਬਾਅਦ ਚ ਦੱਸਦੇ ਹਾਂ। ਪਹਿਲਾਂ ਬੱਚੀ ਦੇ ਖਾਨਦਾਨ ਤੇ ਚਾਨਣਾ ਪਾਉਂਦੇ ਹਾਂ। ਦੋਸਤੋ ਇਹ ਮਜਨੂ ਘੋੜਾ ਸੀ ਡਾਕਟਰ ਸਾਹਿਬ ਕੋਲ, ਬਠਿੰਡੇ ਏਰੀਏ 'ਚ ਬਾਘੇ ਪਿੰਡ। ਮਜਨੂ ਘੋੜਾ ਬਹੁਤ ਵੱਡੀ ਹਾਈਟ ਦਾ ਸੀ, ਉਹ ਹੁਣ ਮੇਰੇ ਹਿਸਾਬ ਨਾਲ ਰਿਲਾਇੰਸ 'ਚ ਚਲਿਆ ਗਿਆ, ਚੰਗੇ ਰੇਟ 'ਤੇ ਸੇਲ ਹੋਇਆ। ਤੇ ਇਹ ਬੱਚੀ ਉਹਦੀ ਆ, ਮੰਨਿਆ ਜਾਵੇ ਪੱਚੀ ਛੱਬੀ ਕੁ ਮਹੀਨਿਆਂ ਦੀ ਉਮਰ ਹੋਈ ਹੈ ਇਹਦੀ ਹਜੇ, ਕੋਈ ਅਠਾਈ ਮਹੀਨਿਆਂ ਜਾ ਕੇ ਪ੍ਰੋਪਰ ਦੋ ਦੰਦ ਹੋ ਜਾਂਦਾ ਜਾਨਵਰ। ਤੇ ਹਜੇ ਪ੍ਰੋਪਰ ਦੋ ਦੰਦ ਪੂਰੀ ਹੋਈ ਨਹੀਂ, ਇੱਕ ਪਾਸੇ ਵਾਲੀ ਟੋਪੀ ਲਾਹ ਚੱਲੀ ਤੇ ਇੱਕ ਪਾਸਿਓਂ ਹਜੇ ਰਹਿੰਦੀ ਆ। ਤੇ ਮੇਟ ਕਰਾਤੀ ਆਪਾਂ ਜੀ ਆਪਣੇ ਵਾਲੇ ਚੈਂਪੀਅਨ ਜੈਰਾਜ ਤੋਂ। ਜੈਰਾਜ ਆਪ ਦੇਵਰਾਜ ਰਣੀਏ ਦਾ ਬੱਚਾ, ਡੀ ਐਨ ਏ ਕੁਆਲੀਫਾਈ ਆ, ਪਾਸਪੋਰਟ ਬਣਿਆ, ਰਜਿਸਟਰ ਹੋਇਆ ਹੋਇਆ, ਉਹ ਚੈਂਪੀਅਨ ਵੀ ਬਣਿਆ ਹੋਇਆ, ਹਾਈਟ ਸਤਾਹਠ ਇੰਚ ਆ ਤੇ ਬੱਚੇ ਉਹਦੇ ਵੀ ਪੂਰੇ ਟੌਪ ਦੇ ਆਉਂਦੇ ਆ।
ਮੰਨ ਲਓ ਦੋਨੇ ਪਾਸਿਓਂ ਚੰਗਾ ਬੱਚਾ ਬਣਨਾ, ਇੱਕ ਪਾਸੇ ਮੱਝੂ ਕੇ ਖਾਨਦਾਨ ਦੀ ਮਜ਼ਬੂਤੀ ਮਜ਼ਬਾਤੀ ਵਾਲੇ ਪਾਸਿਓਂ ਆ ਜਾਣੀ ਆ। ਬਾਕੀ ਬਾਕੀ ਬੱਚੀ 'ਚ ਬਰੀਕੀ ਵੀ ਬਹੁਤ ਆ, ਜਿਵੇਂ ਮੱਝੂ ਖਾਨ ਦੇ ਨਾਲ ਨਾਲ ਸੁਹੱਪਣ ਪੂਰਾ, ਤੇ ਉਧਰੋਂ ਜੈਰਾਜ ਨੇ ਕੋਕੇ ਲਾ ਦੇਣੇ ਆਪਦੇ ਵਾਲੇ ਬੱਚਿਆਂ ਦੇ, ਤਾਂ ਬੱਚਾ ਇਹ ਵੀ ਪੂਰਾ ਦਊ। ਤੇ ਡੇਢ ਮਹੀਨੇ ਦੀ ਚੈੱਕ ਪਾਸ ਹੋ ਗਈ ਦੋਸਤੋ ਜੈਰਾਜ ਤੋਂ, ਫੋਟੋ ਵੀਡੀਓ ਤੁਹਾਨੂੰ ਮੀਟਿੰਗ ਦੀ ਮਿਲ ਜੂ। ਤੇ ਪੰਜ ਕਲਿਆਣ ਬੱਚੀ ਹੈ ਜੀ, ਨੀਲੀ ਮਜਨੂੰ ਦੀ ਆ। ਗਰਦਨ ਗੁਰਦਨ ਦਾ ਫਰੇਮ ਦੇਖੋ, ਮਣੀਆਂ ਥੱਲੇ ਮੋਟੀ, ਉੱਪਰੋਂ ਜਮਾਂ ਪਤਲੀ, ਕੰਨ ਕੁੰਡੀ ਵਾਲਾ, ਲੈਂਥ ਲੁੰਥ ਜਿਵੇਂ ਆਪਾਂ ਮੰਨਦੇ ਆ ਵੀ ਮੱਝੂ ਖਾਨਦਾਨ ਦੀ ਲੈਂਥ ਬਹੁਤ ਆ ਆਉਂਦੀ ਆ। ਇਹ ਇੱਕ ਮੇਨ ਫੈਕਟ ਆ, ਆਪਾਂ ਕਹਿ ਸਕਦੇ ਮੱਝੂ ਖਾਨਦਾਨ ਦਾ। ਜਿਹੜੀ ਵੀ ਘੋੜੀ ਨੇ ਵੱਡੇ ਬੱਚੇ ਪੈਦਾ ਕਰਨੇ ਹੁੰਦੇ, ਆਪਾਂ ਉਹਦੀ ਲੈਂਥ ਵੱਡੀ ਦੇਖਦੇ ਹਾਂ ਪਹਿਲ ਦੇ ਆਧਾਰ 'ਤੇ, ਹੈ ਨਾ। ਤੇ ਇਹੀ ਰੀਜ਼ਨ ਆ ਵੀ ਮੱਝੂ ਖਾਨਦਾਨ ਵਾਲੇ ਮਜ਼ਬੂਤ ਤੇ ਵੱਡੇ ਬੱਚੇ ਪੈਦਾ ਕਰ ਦਿੰਦੇ ਆ, ਕਿਉਂ ਲੰਬੇ ਲੰਬੇ ਨੋਰਮਲ ਨਾਲੋਂ ਜ਼ਿਆਦਾ ਹੁੰਦੇ ਆ, ਬੱਚਾ ਜ਼ਿਆਦਾ ਵਧੀਆ ਪਲਦਾ। ਤੇ ਬਾਕੀ ਸੁੰਬ ਸੁੰਬ ਦੀ ਮਜ਼ਬੂਤੀ ਆਪਦੇ 'ਚ ਮਜ਼ਬੂਤੀ ਹੁੰਦੀ ਹੈ। ਪੁੱਠੇ ਦੀ ਹਿੱਕ ਦੇਖੋ, ਹਜੇ ਬੱਚੀ ਦੋ ਦੰਦ ਹੋਣੇ ਸ਼ੁਰੂ ਹੋਈ ਹੈ, ਹਿੱਕ ਹੁੱਕ ਹੋਣੀ ਆਮ ਘੋੜੀ ਜਿੱਡੀ ਬਣਾ। ਗਰਦਨ ਲੰਬੀ ਦੇਖੋ ਕਿੰਨੀ ਆ, ਕੰਨ ਕੁੰਡੀ ਵਾਲਾ ਲੱਗਿਆ ਹੋਇਆ, ਬਾਲ ਭੌਰੀਆਂ ਪੂਰੀ ਤਰ੍ਹਾਂ ਸਾਫ਼ ਆ ਤੇ ਗੱਭਣ ਚੈੱਕ ਪਾਸ ਆ। ਤਾਂ ਰੇਟ ਵੀ ਉਹ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਬੱਚੀ ਦਾ ਕੱਦ ਕਾਠ ਆ, ਹਨਾ, ਗੱਭਣ ਆ, ਤੇ ਰੇਟ ਉਹ ਹਿਸਾਬ ਨਾਲ ਬਹੁਤ ਜਾਇਜ਼ ਆ। ਤੇ ਨੰਬਰ ਕਰ ਲਓ ਨੋਟ, ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ, ਅਠਾਨਵੇਂ ਪੰਜ ਸੌ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ। ਨੰਬਰ ਚੱਲਣਗੇ ਵੀ ਉੱਪਰ ਬਾਅਦ 'ਚ, ਤੇ ਆਹ ਚੱਲ ਪਏ ਦੋਸਤੋ ਨੰਬਰ ਵੀ, ਤੇ ਨੰਬਰਾਂ ਤੇ ਡਿਟੇਲ ਲੈ ਲਿਓ ਇਹਦੀ। ਤੇ ਬਾਕੀ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸਿਓ, ਤੇ ਆਪਾਂ ਮਿਲਦੇ ਹਾਂ ਜਲਦੀ ਇੱਕ ਨਵੀਂ ਵੀਡੀਓ ਨਾਲ। ਬਹੁਤ ਬਹੁਤ ਧੰਨਵਾਦ, ਦਿਓ ਇਜਾਜ਼ਤ, ਮਿਲਦੇ ਹਾਂ ਨਵੀਂ ਵੀਡੀਓ ਨਾਲ। ਤੇ ਹਾਈਟ ਬਾਰੇ ਦੱਸਣਾ ਰਹਿ ਗਿਆ, ਸਾਢੇ ਇਕਾਹਠ ਇੰਚ ਦੋਸਤੋ ਇਸ ਦੀ ਹਾਈਟ ਹੈ ਜੀ। ਸੋ ਹਾਈਟ ਵੀ ਦੱਸਤੀ ਤੁਹਾਨੂੰ, ਉਮਰ ਵੀ ਦੱਸਤੀ, ਲਾਈਨ ਬਾਰੇ ਵੀ ਦੱਸ।